ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸੋਹਰੇ ਜਦ ਭੇਜਣਗੇ ਹੁਣ ਉਦੋਂ ਹੀ ਆਉਂਗੀ, ਲਾਉਂਦਾ ਰਹੀਂ ਪਰ ਤੂੰ ਗੇੜਾ ਜਦ ਵੀ ਬੁਲਾਉਂਗੀ।
4 ਵਜੇ ਪਹਿਲਾਂ ਉੱਠਦੀ ਹਾਂ, ਫਿਰ ਪਹਿਲਾਂ ਪਾਠ ਕਰਦੀ ਹਾਂ, ਫਿਰ ਰਿਆਜ਼ ਕਰਦੀ ਹਾਂ, ਫਿਰ ਸਕੂਲ ਜਾਂਦੀ ਹਾਂ। ਸਕੂਲ ਤੋਂ ਆ ਕੇ ਟਿਊਸ਼ਨ ਵੀ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਫਿਰ ਰਿਆਜ਼ ਕਰਦੀ ਹਾਂ ਅਤੇ ਫਿਰ ਸੌਂਦੀ ਹਾਂ।
ਗੱਲ ਵਕਤ ਦੀ ਹੁੰਦੀ ਐ, ਸਭ ਸ਼ਿਕਵੇ ਲਾਹ ਦਾਂਗੇ। ਤੂੰ ਫਿਕਰ ਕਰੀ ਨਾ ਅੰਮੀਏ, ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਆ ਦੁਨੀਆ ਪਿੱਛੇ ਲਾ ਲਾਂਗੇ।
ਬਹੁਤ ਸਾਰੇ ਮੈਂ ਮੇਲਿਆਂ 'ਤੇ ਪਰਫੋਰਮ ਕਰਦੀ ਹਾਂ, ਜਾਗਰਣ ਵੀ ਮੈਂ ਕਰਦੀ ਹਾਂ, ਹੋਰ ਵੀ ਮੈਂ ਬਹੁਤ ਸਾਰੇ ਪ੍ਰੋਗਰਾਮ ਕਰਦੀ ਹਾਂ, ਮਹਿਫਲ, ਕੋਈ ਵੀ ਪ੍ਰੋਗਰਾਮ ਹੋਏ, ਸਾਰੇ ਮੈਂ ਪ੍ਰੋਗਰਾਮ ਕਰ ਲੈਂਦੀ ਹਾਂ।
ਕਾਲਜ 'ਚ ਦਾਖਲਾ ਮੈਂ ਲੈ ਦੂੰ ਧੀਏ ਰਾਣੀਏ, ਕਾਲਜ 'ਚ ਦਾਖਲਾ ਮੈਂ ਲੈ ਦੂੰ ਧੀਏ, ਤੈਨੂੰ ਦੋ ਬਚਨ ਝੋਲੀ ਦੇ ਵਿੱਚ ਪਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ।
ਹਾਂਜੀ, ਮੈਂ ਇੱਕ ਵਾਰ ਚੰਡੀਗੜ੍ਹ ਯੂਨੀਵਰਸਿਟੀ 'ਤੇ ਵੀ ਪਰਫੋਰਮ ਕਰ ਚੁੱਕੀ ਹਾਂ। ਉੱਥੇ ਮੈਂ ਮਿੱਟੀ ਦਾ ਬਾਵਾ ਗਾਇਆ ਸੀ ਅਤੇ ਮੈਂ ਫਸਟ ਪੋਜੀਸ਼ਨ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹਾਸਿਲ ਕੀਤੀ।
ਕਾਲਜ 'ਚ ਦਾਖਲਾ ਮੈਂ ਲੈ ਦੂੰ ਧੀਏ ਰਾਣੀਏ, ਕਾਲਜ 'ਚ ਦਾਖਲਾ ਮੈਂ ਲੈ ਦੂੰ ਧੀਏ, ਤੈਨੂੰ ਦੋ ਬਚਨ ਝੋਲੀ ਦੇ ਵਿੱਚ ਪਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ।
ਮੈਂ ਜਦੋਂ 7 ਸਾਲ ਦੀ ਸੀ, ਉਦੋਂ ਤੋਂ ਮੈਨੂੰ ਸ਼ੌਕ ਹੋਇਆ। ਮੈਂ ਆਪਣੇ ਪਾਪਾ ਵੱਲ ਵੇਖ ਕੇ ਅਤੇ ਉਹਨਾਂ ਤੋਂ ਦੇਖ ਕੇ ਮੈਨੂੰ ਸ਼ੌਕ ਪੈਦਾ ਹੋਇਆ।
ਪਾਪਾ ਵੱਲ ਦੇਖ ਕੇ ਕਿੱਦਾਂ?
ਹਾਂਜੀ, ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਬਹੁਤ ਵੱਡਾ ਸਿੰਗਰ ਬਣਾ ਅਤੇ ਉਹਨਾਂ ਦਾ ਸੁਪਨਾ ਤਾਂ ਪੂਰਾ ਹੋਇਆ ਨਹੀਂ ਅਤੇ ਮੈਂ ਜ਼ਰੂਰ ਉਹਨਾਂ ਦਾ ਸੁਪਨਾ ਪੂਰਾ ਕਰਾਂਗੀ।
ਕਿੰਨੇ ਸਾਲ ਹੋ ਗਏ ਰਿਆਜ਼ ਕਰਦੇ ਨੂੰ?
ਮੈਨੂੰ 5-6 ਸਾਲ ਹੋ ਗਏ ਆ ਰਿਆਜ਼ ਕਰਦੇ।
ਕਿੰਨਾ ਕੁ ਔਖਾ ਲੱਗਦਾ?
ਹਾਂਜੀ, ਮੈਂ ਸਾਰਾ ਐਡਜਸਟ ਕਰ ਲੈਂਦੀ ਹਾਂ। ਮੈਂ ਸਵੇਰੇ ਉੱਠ ਕੇ 4 ਵਜੇ ਪਹਿਲਾਂ ਉੱਠਦੀ ਹਾਂ, ਫਿਰ ਪਹਿਲਾਂ ਪਾਠ ਕਰਦੀ ਹਾਂ, ਫਿਰ ਰਿਆਜ਼ ਕਰਦੀ ਹਾਂ, ਫਿਰ ਸਕੂਲ ਜਾਂਦੀ ਹਾਂ। ਸਕੂਲ ਤੋਂ ਆ ਕੇ ਟਿਊਸ਼ਨ ਵੀ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਫਿਰ ਰਿਆਜ਼ ਕਰਦੀ ਹਾਂ ਅਤੇ ਫਿਰ ਸੌਂਦੀ ਹਾਂ।
ਬੇਟਾ, ਤੇਰਾ ਬ੍ਰਦਰ ਵੀ ਆ, ਇਹਨੂੰ ਤੂੰ ਇਨਫਲੂਐਂਸ ਕੀਤਾ ਜਾਂ ਆਪੇ ਹੀ ਇਹ ਆਪੇ ਮਿਊਜ਼ਿਕ ਦੇ ਵਿੱਚ ਨਾਲ ਜੁੜੇ?
ਹਾਂਜੀ, ਇਹ ਪਹਿਲਾਂ ਮੈਂ ਗਾਉਂਦੀ ਸੀ ਅਤੇ ਉਸ ਤੋਂ ਬਾਅਦ ਇਹ ਮੇਰੇ ਵੱਲ ਦੇਖ ਕੇ ਹੀ ਇਹਨੇ ਵੀ ਗਾਉਣਾ ਸਟਾਰਟ ਕਰਤਾ।
ਤੇ ਸਟੇਜਿਸ ਦੇ ਉੱਤੇ ਵੀ ਪਰਫਾਰਮ ਕਰਦੇ ਹੋ, ਹੋਰ ਵੀ ਕਿਤੇ ਜਾਂਦੇ ਹੋ ਮੌਕੇ ਤੇ?
ਹਾਂਜੀ, ਬਹੁਤ ਸਾਰੇ ਮੈਂ ਮੇਲਿਆਂ 'ਤੇ ਪਰਫੋਰਮ ਕਰਦੀ ਹਾਂ, ਜਾਗਰਣ ਵੀ ਮੈਂ ਕਰਦੀ ਹਾਂ, ਹੋਰ ਵੀ ਮੈਂ ਬਹੁਤ ਸਾਰੇ ਪ੍ਰੋਗਰਾਮ ਕਰਦੀ ਹਾਂ, ਮਹਿਫਲ, ਕੋਈ ਵੀ ਪ੍ਰੋਗਰਾਮ ਹੋਏ ਸਾਰੇ ਮੈਂ ਪ੍ਰੋਗਰਾਮ ਕਰ ਲੈਂਦੀ ਹਾਂ।
ਤੇ ਕਿੱਥੇ ਕੋਈ ਐਸਾ ਮੌਕਾ ਮਿਲਿਆ ਹੋਵੇ ਜਿਹੜਾ ਤੁਹਾਨੂੰ ਵੀ ਲੱਗਾ ਕਿ ਇਹ ਬਹੁਤ ਵੱਡੀ ਸਟੇਜ ਹੈ ਤੇ ਮੇਰੇ ਲਈ?
ਹਾਂਜੀ, ਮੈਂ ਇੱਕ ਵਾਰ ਚੰਡੀਗੜ੍ਹ ਯੂਨੀਵਰਸਿਟੀ 'ਤੇ ਵੀ ਪਰਫੋਰਮ ਕਰ ਚੁੱਕੀ ਹਾਂ। ਉੱਥੇ ਮੈਂ ਮਿੱਟੀ ਦਾ ਬਾਵਾ ਗਾਇਆ ਸੀ ਅਤੇ ਮੈਂ ਫਸਟ ਪੋਜੀਸ਼ਨ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਹਾਸਿਲ ਕੀਤੀ।
ਤੇ ਬ੍ਰਦਰ ਦਾ ਕਿਵੇਂ ਰਹਿੰਦਾ ਆਪਸ ਦੇ ਵਿੱਚ ਪਿਆਰ, ਨੋਕ ਝੋਕ? ਕਿਉਂਕਿ ਭੈਣ ਭਰਾਵਾਂ ਦੇ ਰਿਸ਼ਤੇ ਦੇ ਵਿੱਚ ਤੇ ਲੜਾਈ ਪੱਕੀ ਹੈ, ਤੇ ਫਿਰ ਇਹ ਤੰਗ ਨਹੀਂ ਕਰਦਾ ਮਿਊਜ਼ਿਕ ਜਦੋਂ ਰਿਆਜ਼ ਕਰਦੇ ਹੋ ਇੱਕ ਦੂਜੇ?
ਹਾਂਜੀ। ਹਾਂਜੀ, ਇਹ ਤੇ ਤੰਗ ਕਰਦਾ, ਇਹਨੇ ਕਹਿਣਾ ਹੁੰਦਾ ਕਿ ਪਹਿਲਾਂ ਮੈਂ ਗਾਉਣਾ, ਫਿਰ ਮੈਂ ਕਹਿਣਾ ਮੈਂ ਗਾਉਣਾ।
ਅੱਛਾ ਬੇਟਾ, ਕਿਹੜੀ ਕਲਾਸ ਦੇ ਵਿੱਚ ਆ?
ਫੋਰਥ।
ਫੋਰਥ ਕਲਾਸ ਦੇ ਵਿੱਚ ਆ ਤੇ ਇੰਨਾ ਸੋਹਣਾ ਬੋਲਦਾ, ਕਿੱਥੋਂ ਸਿੱਖਿਆ ਇਹ? ਕਿਵੇਂ ਤੇਰੇ ਮਨ 'ਚ ਕਿਵੇਂ ਆਇਆ?
ਜਦੋਂ ਦੀਦੀ ਤੇ ਪਾਪਾ ਗਾਉਂਦੇ ਸੀ, ਮੈਨੂੰ ਵੀ ਸ਼ੌਂਕ ਪਿਆ ਵੀ ਮੈਂ ਵੀ ਗਾਵਾਂ।
ਛੋਟੇ ਹੁੰਦੇ?
ਹਾਂਜੀ।
ਤੇ ਹੁਣ ਵੀ ਤੂੰ ਛੋਟਾ ਹੀ ਹੈ, ਤੇ ਫਿਰ ਔਖਾ ਨਹੀਂ ਲੱਗਦਾ ਸਵੇਰੇ ਉੱਠ ਕੇ ਪਹਿਲੇ ਰਿਆਜ਼ ਕਰਨਾ, ਫਿਰ ਸਕੂਲ ਜਾਣਾ, ਫਿਰ ਆ ਕੇ ਰਿਆਜ਼ ਕਰਨਾ? ਕਈ ਵਾਰ ਲੱਗਦਾ ਨਹੀਂ ਛੱਡਾਂ ਕੀ ਜਾਂ ਪੜ੍ਹਾਈ ਛੱਡਦਾ?
ਨਹੀਂ। ਨਹੀਂ।
ਕੁਝ ਨਹੀਂ, ਦੋਵੇਂ। ਕੀ ਤੇਰਾ ਸੁਪਨਾ ਕੀ ਹੈ?
ਵੀ ਮੈਂ ਬਹੁਤ ਵੱਡਾ ਸਿੰਗਰ ਬਣਾ ਤੇ ਆਪਣੇ ਮੰਮਾ ਪਾਪਾ ਦਾ ਨਾਂ ਰੋਸ਼ਨ ਕਰਾਂ।
ਦੀਦੀ ਨਾਲ ਲੜਦਾ?
ਹਾਂਜੀ।
ਕਿਹੜੀ ਗੱਲ ਤੋਂ? ਜਦੋਂ ਗਲਤੀ ਕਰਦੀ ਹੈ ਮਿਊਜ਼ਿਕ ਜਾਂ ਤੂੰ ਗਲਤੀ ਕਰਦਾ?
ਇਹ ਕਰਦੀ।
ਤੇ ਉਸਤਾਦ ਤੇਰੀ ਉਹ ਹੈ।
ਹਾਂ।
ਕਿਹੜਾ ਗਾਣਾ ਜ਼ਿਆਦਾ ਪਸੰਦ ਕਰਦਾ? ਫੈਨ ਕਿਹਦਾ?
ਰਣਜੀਤ ਬਾਵਾ।
ਰਣਜੀਤ ਬਾਵੇ ਦਾ ਫੈਨ ਤੂੰ ਜ਼ਿਆਦਾ ਰਣਜੀਤ ਬਾਵੇ ਦੇ ਹੀ ਗਾਣੇ ਬੋਲਦਾ।
ਹਾਂਜੀ।
ਜੀ, ਮੈਂ ਵੀ ਸੰਗੀਤ ਦੇ ਨਾਲ ਜੁੜਿਆ। ਸਾਡਾ ਪਰਿਵਾਰ ਜਿਹੜਾ ਸ਼ੁਰੂ ਤੋਂ ਹੀ ਪੀੜ੍ਹੀ ਦਰ ਪੀੜ੍ਹੀ ਸੰਗੀਤ ਚੱਲਦਾ ਆ ਰਿਹਾ। ਮੇਰੇ ਚਾਚਾ ਜੀ, ਤਾਇਆ ਜੀ ਸਾਰੇ ਸੰਗੀਤ ਦੇ ਨਾਲ ਜੁੜੇ ਆ ਸਾਡੇ ਪਰਿਵਾਰ। ਤੇ ਚਾਚਾ ਜੀ ਗਾਉਂਦੇ ਸੀ, ਉਹਨਾਂ ਵੱਲ ਮੈਨੂੰ ਵੇਖ ਕੇ ਸ਼ੌਂਕ ਪਿਆ। ਮੇਰੇ ਵੱਲੋਂ ਹੁਣ ਗਾਉਂਦੇ ਮੈਨੂੰ ਵੇਖ ਕੇ ਮੇਰੇ ਬੱਚਿਆਂ ਨੂੰ ਗਾੜੀ ਸ਼ੌਂਕ ਆ। ਤੇ ਇਸ ਕਰਕੇ ਮੈਂ ਆਪਣੇ ਮਨ 'ਚ ਠਾਣਿਆ ਕਿ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਾਰੇ ਵੱਡੇ ਸਿੰਗਰ ਜਿਹੜਾ ਬਣਾਉਣਾ ਔਰ ਵੱਡੀਆਂ ਸਟੇਜਾਂ ਦੇ ਉੱਤੇ ਵੇਖਣਾ। ਔਰ ਵੇਖ ਰਿਹਾ ਬੱਚੀ ਬਹੁਤ ਸਾਰੇ ਵੱਡਿਆਂ ਮੇਲਿਆਂ ਦੇ ਵਿੱਚ ਬੱਚੀ ਗਾਉਂਦੀ ਆ। ਵੱਡੇ ਵੱਡੇ ਸਿੰਗਰ ਜਿਹੜੇ ਆ, ਮੈਂ ਸਾਰਿਆਂ ਦਾ ਨਾਂ ਲੈਣ ਲੱਗਾ ਤੇ ਲੰਬੀ ਲਿਸਟ ਬਣ ਜਾਣੀ ਆ। ਵੱਡੇ ਵੱਡੇ ਸਿੰਗਰ ਜਿਹੜੇ ਆਪਣੇ ਸਮੇਂ ਦੇ ਵਿੱਚ ਖਿਲਾਰ ਕੇ ਬੱਚੀ ਨੂੰ ਟਾਈਮ ਸਪੈਸ਼ਲ ਦਿੰਦੇ ਆ, ਮੈਂ ਉਹਨਾਂ ਦਾ ਸਾਰੇ ਸਿੰਗਰਾਂ ਦਾ ਬਹੁਤ ਧੰਨਵਾਦ ਕਰਦਾ। ਜਿਹੜਾ ਕਮੇਟੀ ਵਾਲੇ, ਮੇਲਿਆਂ ਵਾਲੀਆਂ ਕਮੇਟੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਇਹ ਬੱਚੀ ਨੂੰ ਇੰਨਾ ਮਾਣ ਸਨਮਾਨ ਬਖਸ਼ਦੇ।
ਜਦੋਂ ਬੱਚਿਆਂ ਨੂੰ ਸਟੱਡੀ ਵੀ ਆ, ਤੁਹਾਡਾ ਆਪਣਾ ਕੰਮ ਵੀ ਹੋਏਗਾ, ਇਹ ਸਾਰੇ ਕੰਮ ਦੇ ਵਿੱਚ ਇੱਕ ਸੰਘਰਸ਼ ਵੀ ਹੋਊਗਾ, ਕਿੰਨਾ ਕੁ ਔਖਾ ਲੱਗਦਾ ਇਹ ਸੰਘਰਸ਼?
ਹਾਂਜੀ।
ਹਾਂਜੀ ਭਾਜੀ, ਸੰਘਰਸ਼ ਤੇ ਬਹੁਤ ਆ। ਮੇਰਾ ਸਾਊਂਡ ਦਾ ਵੀ ਆਪਣਾ ਕੰਮ ਆ, ਸਾਊਂਡ ਦਾ ਸਾਨੂੰ ਸਾਰੇ ਇਲਾਕੇ 'ਚ ਪਤਾ ਮੇਰੇ ਸਾਊਂਡ ਦਾ। ਤੇ ਬਾਕੀ ਬੱਚਿਆਂ ਨੂੰ ਪੜ੍ਹਾਈ ਵੀ ਵਧੀਆ ਸਕੂਲੇ ਕਰਵਾ ਰਹੇ ਆ, ਮਿਊਜ਼ਿਕ ਦੀ ਵੀ ਸਿੱਖਿਆ ਦਵਾ ਰਹੇ ਆ, ਬੱਚੇ ਮਿਹਨਤ ਵੀ ਕਰ ਰਹੇ ਆ। ਅਸੀਂ ਵੀ 4 ਵਜੇ ਉੱਠਦੇ ਆ, ਬੱਚੇ ਵੀ 4 ਵਜੇ ਉੱਠ ਕੇ ਮਿਹਨਤ ਕਰਦੇ ਆ। ਪਹਿਲਾਂ ਗੁਰੂ ਮਹਾਰਾਜ ਨੂੰ ਯਾਦ ਕਰਨਾ, ਫਿਰ ਆਪਣੇ ਰਿਆਜ਼ ਕਰਕੇ ਪੜ੍ਹਾਈ ਦਾ ਵੀ ਧਿਆਨ ਦੇਣਾ, ਟਿਊਸ਼ਨ ਵੀ ਜਾਣਾ ਬੱਚਿਆਂ ਨੇ ਆਣ ਕੇ, ਫਿਰ ਟਿਊਸ਼ਨ ਆਣ ਕੇ ਮੁੜ ਕੇ ਫਿਰ ਘੰਟਾ ਕੁ ਬੱਚਿਆਂ ਨੂੰ ਖੇਡਣ ਵਾਸਤੇ ਦਈਦਾ। ਉਸ ਤੋਂ ਬਾਅਦ ਫਿਰ ਸ਼ਾਮੀ ਸਾਨੂੰ 11-12 ਵੱਜ ਜਾਂਦੇ ਸੌਂਦਿਆਂ, ਰਿਆਜ਼ ਰਿਊਜ ਕਰਦੇ ਆ ਸਾਰਾ ਕੁਛ। ਰਾਤ ਜਿਹੜਾ 11-12 ਵੱਜ ਜਾਂਦੇ।
ਕੀ ਸੁਪਨਾ ਕੀ ਵੇਖਦੇ ਹੋ ਬੱਚਿਆਂ 'ਚ?
ਸੁਪਨਾ ਭਾਜੀ ਮੇਰਾ ਇਹੋ ਹੀ ਆ ਕਿ ਮੈਂ ਇਹਨਾਂ ਨੂੰ ਵੱਡੇ ਸਿੰਗਰ ਬਣਾਉਣਾ ਵਾ। ਜਿੱਥੇ ਪੈਸੇ ਲੱਗਣਗੇ ਪੈਸੇ ਲਾਵਾਂਗੇ ਤੇ ਜਿੱਥੇ ਮਿਹਨਤ ਦੀ ਲੋੜ ਪਈ ਮਿਹਨਤ ਲਾਵਾਂਗੇ, ਔਰ ਚੰਗੇ ਕਲਾਕਾਰ ਬਣਾਉਣਾ ਵਾ, ਜਿੱਥੇ ਦੋ ਭੈਣ ਭਰਾ ਬਹਿ ਕੇ ਕੁਰਸੀ ਤੇ ਬੈਠ ਕੇ ਇਹਨਾਂ ਨੂੰ ਸੁਣ ਸਕਣ ਤੇ ਉਹਨਾਂ ਨੂੰ ਸਿਰ ਨਾ ਨੀਵਾਂ ਕਰਨਾ ਪਏ ਕਿ ਸਿਮਰਨ ਤੇ ਨੂਰ ਗਾਉਣ ਡਏ।